ਲੈ ਵੀ ਮਿੱਤਰੋ, ਜਿਹੜੀ ਆਪਾਂ ਅੱਜ ਤੋਂ ਦਸ ਦਿਨ ਪਹਿਲਾਂ ਗੱਲ ਕਹਿਤੀ ਸੀ ਵੀ ਸਿੱਧੀ ਬਿਜਾਈ ਝੋਨੇ ਦੀ ਐਤਕੀ ਬਹੁਤ ਘੱਟ ਹੋਈ ਆ ਸਮਰਾਲਾ ਬਲਾਕ 'ਚ, ਜੋ ਬਾਹਰ ਦੇ ਏਰੀਏ ਦਾ ਆਪਾਂ ਕਹਿ ਨਹੀਂ ਸਕਦੇ, ਆਪਾਂ ਤਾਂ ਆਪਣੇ ਬਲਾਕ ਦਾ ਦੱਸ ਸਕਦੇ ਹਾਂ। ਮੈਂ ਪਿਛਲੇ ਸੱਤ ਸਾਲ ਲਗਾਤਾਰ ਬੀਜੀ ਹੈ, ਐਤਕੀ ਨਹੀਂ ਬੀਜੀ ਮਿੱਤਰੋ। ਸਦਾਗਰ ਸਿੰਘ ਬੀਜਦਾ ਹੁੰਦਾ ਸੀ ਸਾਡੇ ਨਾਲੇ, ਸਾਡਾ ਪਿੰਡ ਪਪੜੌਦੀ। ਐਤਕੀ ਅਸੀਂ ਕੋਈ ਦਾਣਾ ਨਹੀਂ ਬੀਜਿਆ। ਹੁਣ ਤਾਂ ਮਹਿਕਮੇ ਵਾਲੇ ਆਪ ਲਾਗੇ ਕਹਿਣ ਵੀ ਬਿਜਾਈ ਘੱਟ ਹੋਈ ਆ, ਕਹਿ ਤਾ ਵੀ ਗਰਮੀ ਵੱਧ ਪਈ ਆ ਜੀ, ਉਹਦੇ ਕਰਕੇ ਧੁੱਪ ਕਰਕੇ ਨਹੀਂ। ਯਾਰ ਪਿਛਲੇ ਸਾਲ ਗਾ ਧੁੱਪ ਨਹੀਂ ਪੈਂਦੀ ਪਿਛਲੇ ਸਾਲਾਂ 'ਚ, ਜਿੱਥੇ ਅਸੀਂ ਵੀਹ ਦਿਨ ਦੀ ਅਠਾਰਾਂ ਦਿਨ ਦੀ ਨੂੰ ਵੀਹ ਦਿਨ ਦੀ ਨੂੰ ਬੀਜ ਕੇ ਪਾਣੀ ਲਾਉਂਦੇ ਸੀ, ਉੱਥੇ ਹੁਣ ਦਸ ਬਾਰਾਂ ਦਿਨ ਦੀ ਨੂੰ ਲਾ ਤਾ। ਉਹਦੇ ਨਾਲ ਕੀ ਹੋ ਗਿਆ? ਇਹ ਤਾਂ ਇੱਕ ਹੁਣ ਕਹਿਣ ਦੀਆਂ ਗੱਲਾਂ ਹੋ ਗਈਆਂ ਜੀ ਐਤਕੀ ਗਰਮੀ। ਯਾਰ ਅਸਲ ਵਜ੍ਹਾ ਦੱਸੋ ਵੀ ਬਿਜਾਈ ਘਟੀ ਕਾਹਤੇ? ਜਿੰਨੇ ਪੱਕੇ ਬੰਦੇ ਸੀਗੇ, ਪੁਰਾਣੇ ਬੰਦੇ ਬੀਜਦੇ ਸੀ, ਉਹ ਕਾਹਤੇ ਹਟੇ? ਉਹ ਤੁਸੀਂ ਆਪੇ ਜਾਣੀ ਜਾਣੋ। ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸੀਆਂ ਨੇ ਗੱਲਾਂ ਇਹਨਾਂ ਦੀਆਂ, ਉਹ ਤਾਂ ਮੈਂ ਤੁਹਾਨੂੰ ਅੱਜ ਵੀ ਕਹਿਣਾ ਵੀ ਜਿਹੜਾ ਬੰਦਾ ਤਾਂ ਇਹਦੇ 'ਚ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਇਹ ਨਹੀਂ ਹੈਗਾ ਕੱਦੂ ਵਾਲੀ ਵਾਂਗੂ ਲਾ ਕੇ ਆਪਾਂ ਨੱਕਾ ਮਾਰਤਾ, ਰਿਓ ਪਾਤਾ, ਰਿਸ਼ਤੇਦਾਰੀ 'ਚ ਘੁੰਮ ਲਓ। ਨਹੀਂ ਮਿੱਤਰਾ, ਇਹ 'ਚ ਕੱਖ ਦਾ ਵੀ ਖਿਆਲ ਰੱਖਣਾ ਪੈਣਾ। ਜੇ ਆਪਾਂ ਜੰਮਦੇ ਨੂੰ ਕੰਟਰੋਲ ਕਰ ਲਿਆ ਠੀਕ ਆ, ਤੇ ਬੜਾ ਹੋ ਗਿਆ ਫੇਰ ਨਹੀਂ ਮਿੱਤਰੋ ਸਾਂਭ ਹੁੰਦਾ। ਬਾਕੀ ਜਿਹੜੀ ਇਹਨਾਂ ਨੇ ਗੱਲ ਗਰਮੀ ਦੀ ਕਹਿ ਦਿੱਤੀ, ਯਾਰ ਮੈਨੂੰ ਤਾਂ ਕੋਈ ਜਚੀ ਨਹੀਂ ਉਹ ਗਰਮੀ ਵਾਲੀ ਗੱਲ, ਕੋਈ ਹੋਰ ਕਹਿ ਦਿੰਦੇ। ਜਾਣੀ ਸਹੀ ਵਜ੍ਹਾ ਤਾਂ ਇਹ ਵੀ ਇਹਨਾਂ ਤੋਂ ਸਹੀ ਪ੍ਰਚਾਰ ਨਹੀਂ ਹੋਇਆ। ਆਪਣੀ ਗਲਤੀ ਕੋਈ ਵੀ ਨਹੀਂ ਮੰਨਦਾ। ਯਾਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਿਮੀ ਜ਼ਿਮੀਂਦਾਰ ਦੀ ਜ਼ਿਮੀਂਦਾਰ ਗੱਲ ਮੰਨਦਾ, ਨਾ ਕਿ ਮਹਿਕਮੇ ਵਾਲਿਆਂ ਦੀ। ਇਹ ਜਿੰਨੀ ਮਰਜ਼ੀ ਗੱਲਾਂ ਮਾਰ ਲੈਣ, ਹੁਣ ਜੱਟ ਵੀ ਬਹੁਤ ਸਿਆਣੇ ਹੋ ਗਏ, ਉਹਨਾਂ ਨੂੰ ਵੀ ਪਤਾ ਵੀ ਕੈਂਪ ਦੇ ਵਿੱਚ ਇਹ ਲਿਆਉਂਦੇ ਨੇ ਇੱਕ ਇੱਕ ਸਮੋਸਾ ਦੇ ਕੇ ਉਹੀ ਗੱਲਾਂ ਸੁਣਾਉਣੀਆਂ ਨੇ ਜੀ, ਇੰਨਾ ਰਿਓ ਪਾਉਣਾ, ਇੰਨਾ ਐਂ ਕਰਨਾ, ਉਹ ਕਰਨਾ। ਉਹ ਤਾਂ ਯਾਰ ਸਾਡੇ ਦਾਦੇ ਪੜਦਾਦਿਆਂ ਤੋਂ ਚੱਲੀ ਆਉਂਦੀ ਆ, ਉਹ ਤਾਂ ਸਾਨੂੰ ਵੀ ਪਤਾ ਵੀ ਸਾਡੇ ਖੇਤ ਨੇ ਕਿੰਨਾ ਰਿਓ ਇਹ 'ਚ ਪਾਉਂਦੇ ਹਾਂ ਅਸੀਂ, ਕਿੰਨਾ ਇਹ 'ਚ ਕੀ ਪੈਂਦਾ। ਇੱਕੇ ਗੱਲ ਹੁੰਦੀ ਆ ਰੱਟੇ ਵਾਲੀ ਇਹਨਾਂ ਦੀ, ਕੋਈ ਨਵੀਂ ਤਕਨੀਕ ਦੱਸੀ ਆ ਇਹਨਾਂ ਨੇ? ਨਹੀਂ ਦੱਸੀ। ਹੁਣ ਅੱਜ ਯੂਨੀਵਰਸਿਟੀ ਵਾਲਿਆਂ ਨਾਲ ਆਪਣੇ ਸਮਰਾਲੇ ਵੀ ਕੇ ਵੀ ਕੇ ਹੈਗੀ ਛੋਟੀ ਯੂਨੀਵਰਸਿਟੀ, ਹੁਣ ਉਹ ਯੂਨੀਵਰਸਿਟੀਆਂ ਨਾਲ ਸੀਗੀ ਆਪਣੀ, ਉਹਨਾਂ ਨੇ ਮੈਨੂੰ ਸਰਫੇਸ ਸੀਡਰ ਮਸ਼ੀਨ ਬਾਰੇ ਦੱਸਿਆ ਵੀ ਮਸ਼ੀਨ ਦਵਾਈ ਵੀ ਯਾਰ ਕਾਮਯਾਬ ਹੋਈ। ਅੱਗੇ ਅਸੀਂ ਮਲਚਿੰਗ ਵਿਧੀ ਨਾਲ ਛਿੱਟਾ ਮਾਰ ਕੇ ਬੀਜਦੇ ਸੀਗੇ, ਐਤਕੀ ਵੀ ਛਿੱਟਾ ਮਾਰ ਕੇ ਬੀਜੀ, ਮਸ਼ੀਨ ਸਾਨੂੰ ਬਾਅਦ 'ਚ ਮਿਲੀ ਅਤੇ ਕਾਮਯਾਬ ਆ।
ਸਿੱਧੀ ਬਿਜਾਈ ਵੀ ਸੱਤ ਸਾਲ ਲਗਾਤਾਰ ਕਰੀ ਆ, ਜਾਣੀ ਪਹਿਲਾਂ ਦੋ ਸਾਲ ਤਾਂ ਜ਼ਰੂਰ ਮਿੱਤਰੋ ਅਲਝੇ ਜੇ ਰਹੇ, ਚਲੋ ਬਾਅਦ 'ਚ ਫਿਰ ਸਾਨੂੰ ਥੋੜ੍ਹਾ ਜਿਹਾ ਤਜਰਬਾ ਆ ਗਿਆ, ਫਿਰ ਅਸੀਂ ਫੱਟੇ ਚੱਕਤੇ। ਪਰ ਇਹਨਾਂ ਨੇ ਤਾਂ ਸਾਡੀ ਸਰਫੇਸ ਸੀਡਰ ਵਾਲੀ ਕਣਕ ਵੀ ਫੇਲ ਕਰਤੀ ਤੀ ਸਾਡੇ ਏਡੀਓ ਨੇ। ਸੰਦੀਪ ਏਡੀਓ ਸਾਡੇ ਖੇਤ 'ਚ ਆ ਕੇ ਗਿਆ, ਬਿਜਾ ਕੇ ਗਿਆ, ਪਰ ਜਿਹੜਾ ਸਾਡਾ ਏਡੀਓ ਕੁਲਵੰਤ ਸਿੰਘ ਆ, ਉਹ ਨਾ ਤਾਂ ਬੀਜ ਦਿਆਂ ਕੋ ਆਇਆ, ਨਾ ਬੀਜੀ ਦੇ ਬਾਅਦ 'ਚ ਕਦੇ ਆਇਆ। ਉਹਨੇ ਪਤੰਦਰ ਨੇ ਸਾਨੂੰ ਦਫ਼ਤਰ ਸੱਦ ਕੇ ਇੱਕ ਵੀਡੀਓ ਜੀ ਬਣਾਈ, ਇਹ ਜੀ ਕਾਮਯਾਬ ਨਹੀਂ ਹੈਗੀ ਸਾਨੂੰ। ਮੈਂ ਕਿਹਾ ਯਾਰ ਮੈਂ ਨਹੀਂ ਕਹਿੰਦਾ ਕਾਮਯਾਬ ਨਹੀਂ, ਕਾਮਯਾਬ ਆ, ਮੇਰੇ ਖੇਤ 'ਚ ਜਾ ਕੇ ਦੇਖੋ, ਦੇਖ ਖੇਤ 'ਚ ਕਣਕ ਵਧੀਆ ਨਹੀਂ ਫੇਰ ਦੱਸੋ। ਯਾਰ ਐਡੇ ਐਡੀਆਂ ਟੀਮਾਂ ਆਲੀਆਂ, ਚੰਡੀਗੜ੍ਹ ਤੋਂ ਐਡੇ ਐਡੇ ਅਫਸਰ ਵਾਲੇ, ਸਾਰਿਆਂ ਨੇ ਕਣਕ ਮਸ਼ੀਨ ਪਾਸ ਕਰਤੀ, ਕਣਕ ਵਧੀਆ ਤੀ, ਦੂਜੀ ਕਣਕ ਨਾਲੋਂ ਝਾੜ ਵੱਧ ਰਿਹਾ ਉਹਦਾ, ਤੇਈ ਕੁਇੰਟਲ ਨੱਬੇ ਕਿਲੋ ਦਾ ਝਾੜ ਰਿਹਾ। ਇਹ ਸਾਡਾ ਏਡੀਓ ਕਹਿੰਦਾ ਤੀ ਇਹ ਸਰਫੇਸ ਸੀਡਰ ਵਾਲੀ ਮਸ਼ੀਨ ਕਾਮਯਾਬ ਨਹੀਂ। ਹੁਣ ਦੱਸੋ ਵੀ ਏਡੀਓ ਦੀ ਗੱਲ ਮੰਨਿਓਗੇ ਤੁਸੀਂ, ਕਿਹਦੀ ਮੰਨੋਗੇ? ਇਹ ਬਿਜਾਈ ਸਿੱਧੀ ਬਿਜਾਈ ਦਾ ਕਾਰਨ ਇਹੀ ਆ, ਇਹਨਾਂ ਤੋਂ ਸਹੀ ਢੰਗ ਨਾਲ ਪ੍ਰਚਾਰ ਨਹੀਂ ਹੁੰਦਾ, ਕਹਿਣ ਨੂੰ ਕੁਛ ਕਹੀ ਜਾਣ। ਜਿੰਨੇ ਪੁਰਾਣੇ ਬੰਦੇ ਤੀ ਉਹ ਛੱਡ ਰਹੇ ਨੇ, ਨਵੇਂ ਤੋਂ ਨਵੇਂ ਬੰਦੇ ਨੂੰ ਮਾੜਾ ਮੋਟਾ ਇਹ ਪਤਾਉਂਦੇ ਨੇ, ਉਹਦੇ ਵਿੱਚੋਂ ਅੱਧੀ ਵਾਹ ਹੋ ਜਾਣੀ ਆ, ਤੁਹਾਡੇ ਸਾਹਮਣੇ ਆ ਜਾਣਾ ਰਿਜ਼ਲਟ ਚਾਰ ਦਿਨ ਨੂੰ, ਦੇਖੀ ਜਾਇਓ, ਅੱਧੀ ਜੀਰੀ ਬਹਿ ਜਾਣੀ ਉਹ 'ਚੋਂ। ਆਪਦੇ ਮੂੰਹੋਂ ਮੰਨਣ ਲੱਗ ਗਏ ਹੁਣ ਵੀ ਐਤਕੀ ਬਿਜਾਈ ਘੱਟ ਹੋਈ ਆ। ਮੈਂ ਅੱਜ ਤੋਂ ਦਸ ਦਿਨ ਪਹਿਲਾਂ ਦੱਸਤਾ ਸੀ ਮਿੱਤਰੋ। ਇਹ ਸਿਰਫ ਕਿਸਾਨਾਂ ਨੂੰ ਗੱਲਾਂ ਮਾਰ ਕੇ, ਕੈਂਪ ਲਾ ਕੇ ਸੁਣਾ ਜਾਂਦੇ ਆ। ਕੁਛ ਪਰਸੈਂਟ ਆਪਣੇ ਜ਼ਿਮੀਂਦਾਰ ਇਹਨਾਂ ਦੀਆਂ ਗੱਲਾਂ ਦੀਆਂ ਸੁਣਨ ਪੈ ਜਾਂਦੇ ਆ। ਮੈਂ ਤਾਂ ਇਹਨਾਂ ਦੇ ਹੱਕ 'ਚ ਨਹੀਂ। ਹੁਣ ਮੇਰੇ ਏਡੀਓ ਕਹਿੰਦੀ ਕੈਂਪ ਲਾ ਲਾ, ਮੈਂ ਕਿਹਾ ਜੀ ਤੁਸੀਂ ਲਾ ਲਓ, ਅਸੀਂ ਤੁਹਾਡੇ ਕੈਂਪ 'ਚ ਨਹੀਂ ਆਉਣਾ। ਅੱਗੇ ਸਾਡੇ ਪਿੰਡ ਕੈਂਪ ਲੱਗਦਾ ਸੀ, ਪੰਜਾਹ ਤੋਂ ਸੱਠ ਬੰਦਿਆਂ ਦੀ ਹਾਜ਼ਰੀ ਹੁੰਦੀ ਸੀ। ਮੈਂ ਕਿਹਾ ਹੁਣ ਤੁਸੀਂ ਮੇਰੇ ਪਿੰਡ 'ਚ ਤੀਹ ਬੰਦੇ ਇਕੱਠੇ ਕਰਕੇ ਦਿਖਾ ਦਿਓ। ਅਗਲੇ ਭਖੇ ਬੈਠੇ ਨੇ, ਉਹ ਕਹਿੰਦੇ ਸਾਨੂੰ ਦੱਸੋ ਤਾਂ ਸਹੀ, ਜਿਹੜੀ ਮਹਿਕਮੇ ਕੋਈ ਚੀਜ਼ ਆਉਂਦੀ ਆ ਕਿਹਨੂੰ ਮਿਲੀ ਆ ਦੱਸੋ। ਇਹ ਤਾਂ ਹੁਣ ਜਿੰਨਾ ਮਰਜ਼ੀ ਢੋਲ ਵਜਾ ਲੈਣ, ਇਹ ਏਡੀਓ ਦੇ ਸਿਰ 'ਤੇ ਆ ਮਾਰਾ। ਸੰਦੀਪ ਏਡੀਓ ਸਾਡੇ ਕੋਲ ਆਉਂਦਾ ਰਿਹਾ, ਉਹ ਸਰਫੇਸ ਸੀਡਰ ਨਾਲ ਕਣਕ ਬਿਜਾ ਕੇ ਗਿਆ। ਇੱਕ ਏਡੀਓ ਕਹਿੰਦਾ ਕਣਕ ਬਹੁਤ ਵਧੀਆ, ਇੱਕ ਏਡੀਓ ਕਹਿੰਦਾ ਇਹ ਬਿਜਾਈ ਠੀਕ ਨਹੀਂ ਹੈਗੀ ਸਰਫੇਸ ਸੀਡਰ ਵਾਲੀ। ਬਾਅਦ 'ਚ ਉਹੀ ਬਿਜਾਈ ਪਾਸ ਹੋਈ ਆ, ਫੇਰ ਕਹਿੰਦਾ ਵਧੀਆ। ਯਾਰ ਫੇਰ ਕਹਿਣ ਦਾ ਕੀ ਮਤਲਬ ਵਧੀਆ? ਜਿਸ ਟਾਈਮ ਕਣਕ ਦੀ ਉਸ ਟਾਈਮ ਕਾਹਤੇ ਤੇ ਕਿਹਾ ਤੀ ਵੀ ਕਣਕ ਵਧੀਆ ਨਹੀਂ, ਫੇਰ ਬਾਅਦ 'ਚ ਤੂੰ ਕਹਿੰਦਾ ਵਧੀਆ। ਹੁਣ ਜ਼ਿਮੀਂਦਾਰ ਸਾਰੇ ਮਿੱਤਰੋ ਸਮਝਦਾਰ ਨੇ, ਤੁਹਾਡੇ ਮਗਰ ਨਹੀਂ ਕਿਸੇ ਨੇ ਲੱਗਣਾ। ਹੁਣ ਤੁਸੀਂ ਛੱਡ ਦਿਓ ਖਹਿੜਾ ਸਾਡਾ। ਕੁਛ ਪਰਸੈਂਟ ਹੈਗੇ ਨੇ ਜਿਹੜੇ ਇਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਨੇ, ਉਹ ਚਲੋ ਸਾਲ ਦੋ ਸਾਲ ਇਹਨਾਂ ਦੇ ਮਗਰ ਫਿਰ ਕੇ ਸਮਝ ਜਾਣਗੇ। ਹੁਣ ਖੰਨੇ ਇਹਨਾਂ ਦਾ ਕੈਂਪ ਲੱਗਿਆ ਸੀ, ਇਹਨਾਂ ਨੇ ਜ਼ਿਮੀਂਦਾਰਾਂ ਨੂੰ ਸੁਨੇਹਾ ਲਾਇਆ ਵੀ ਦਫ਼ਤਰ ਨੌਂ ਵਜੇ ਆ ਜਾਓ, ਬੱਸ ਜਾਣੀ ਆ। ਕੀ ਬੱਸ ਗਈ ਆ ਉੱਥੋਂ? ਨਹੀਂ ਗਈ। ਉੱਥੋਂ ਕਹਿੰਦੇ ਜੀ ਜਾਓ ਆਪਣੇ ਸਾਧਨਾਂ ਤੇ। ਜ਼ਿਮੀਂਦਾਰਾਂ ਨਾਲ ਮਜ਼ਾਕ ਆ, ਹੋਰ ਕੀ ਆ ਇਹ? ਪਹਿਲਾਂ ਸੁਨੇਹਾ ਲਾਉਂਦੇ ਹੋ ਤੁਸੀਂ ਵੀ ਬੱਸ ਜਾਣੀ ਆ, ਬਾਅਦ 'ਚ ਕਹਿੰਦੇ ਹੋ ਆਪਣੇ ਸਾਧਨਾਂ ਤੇ ਜਾਓ। ਇਸੇ ਕਰਕੇ ਜ਼ਿਮੀਂਦਾਰ ਇਹ ਮਹਿਕਮੇ ਨਾਲੋਂ ਟੁੱਟ ਰਿਹਾ।